ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਜੁਗੋ ਜੁਗ ਅਟਲ ਸਤਿਗੁਰੂ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜੋ ਸਤਿਗੁਰ ਪਾਤਸ਼ਾਹ ਜੀ ਨੇ ਦਇਆ ਕਿਰਪਾ ਕਰਕੇ, ਰਹਿਮਤ ਕਰਕੇ ਅੰਮ੍ਰਿਤ ਵੇਲੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਸਤਿਗੁਰ ਪਾਤਸ਼ਾਹ ਜੀ ਦੇ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਜੀ ਕੀ ਪਾਕ ਪਵਿੱਤਰ ਬਾਣੀ ਪੜ੍ਹ ਸੁਣ ਕੇ, ਸੇਵਾ ਕਰਕੇ ਸਤਿਗੁਰ ਪਾਤਸ਼ਾਹ ਦੀਆਂ ਅਸੀਸਾਂ ਅਤੇ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕੀਤਾ ਹੈ। ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਤੇ ਸਾਰੀ ਸੰਗਤ ਨੇ ਮਿਲ ਕੇ ਅਰਦਾਸ ਕੀਤੀ। ਉਪਰੰਤ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਸੋਹਣੇ ਤਖਤ ਤੇ ਪ੍ਰਕਾਸ਼ਮਾਨ ਹੋ ਕੇ ਅੰਮ੍ਰਿਤ ਵੇਲੇ ਇਸ ਮਨੁੱਖੀ ਜੀਵਨ ਨੂੰ ਸਵਾਰਨ ਵਾਸਤੇ ਜੋ ਹੁਕਮ ਉਪਦੇਸ਼ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਗੁਰੂ ਕੇ ਬਚਨ ਸਰਵਣ ਕੀਤੇ ਹਨ। ਅੱਜ ਦਾ ਪਾਵਨ ਪਵਿੱਤਰ ਮੁੱਖ ਵਾਕ ਸੋਰਠ ਕੀ ਵਾਰ ਦੇ ਵਿੱਚੋਂ ਦੋ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਅਤੇ ਇੱਕ ਪੌੜੀ ਜਿਹੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਹੈ। ਮੁੱਖ ਭਾਵ ਹੈ, ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਕਿਉਂਕਿ ਗੁਰੂ ਦਾ ਸਾਡੇ ਜੀਵਨ ਅੰਦਰ ਬਹੁਤ ਮਹੱਤਵ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਨੇ, ਸਾਹਿਬ ਕਹਿੰਦੇ ਨੇ, ਅੱਜ ਤੱਕ ਜੇ ਕਿਸੇ ਨੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ ਜਾਂ ਜ਼ਿੰਦਗੀ ਦਾ ਆਨੰਦ ਖੇੜਾ ਪ੍ਰਾਪਤ ਕੀਤਾ ਹੈ ਤੇ ਗੁਰੂ ਦੇ ਰਾਹੀਂ ਕੀਤਾ ਹੈ। ਗੁਰੂ ਤੋਂ ਬਿਨਾਂ ਤੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਪਾਤਸ਼ਾਹ ਕਹਿੰਦੇ, ਗੁਰੂ ਤੋਂ ਬਿਨਾਂ ਇਹ ਜ਼ਿੰਦਗੀ ਦੀ ਖੇਡ ਨਹੀਂ ਬਣਦੀ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਇਹ ਗੁਰੂ ਵਿੱਚ ਕਿੰਨੀ ਵੱਡੀ ਸਮਰੱਥਾ ਹੈ। ਗੁਰੂ ਮਨੁੱਖਾਂ ਤੋਂ ਦੇਵਤੇ ਬਣਾਉਣ ਲੱਗਿਆ ਇੱਕ ਛਿਨ ਲਾਉਂਦਾ ਹੈ। ਦੇਵਤੇ ਇੱਕ ਛਿਨ। ਦੇਵਤਾ ਹੁੰਦਾ ਜਿਹਦੀ ਦਿਵ ਦ੍ਰਿਸ਼ਟੀ ਹੁੰਦੀ ਆ। ਆਪਾਂ ਇਤਿਹਾਸ 'ਚ ਵੀ ਪੜ੍ਹਦੇ ਆ, ਇੱਕ ਦੇਵਤੇ ਹੁੰਦੇ, ਇੱਕ ਰਾਖਸ਼ ਹੁੰਦੇ ਨੇ। ਤੇ ਕਹਿੰਦੇ ਨੇ ਰਾਖਸ਼ਾਂ ਨੇ ਕਿਤੇ ਪ੍ਰਮਾਤਮਾ ਅੱਗੇ ਫਰਿਆਦ ਕੀਤੀ ਵੀ ਸਾਡੇ ਨਾਲ ਲੋਕ ਨਫ਼ਰਤ ਕਿਉਂ ਕਰਦੇ ਨੇ, ਅਸੀਂ ਕਿਸੇ ਦਾ ਕੀ ਵਿਗਾੜਿਆ, ਦੇਵਤਿਆਂ ਦੇ ਨਾਲ ਪਿਆਰ ਕਿਉਂ ਕਰਦੇ ਨੇ? ਪ੍ਰਮਾਤਮਾ ਕਹਿੰਦੇ ਨੇ ਹੁਣੇ ਵੇਖ ਲੈਂਦੇ। ਦੇਵਤੇ ਵੀ ਸੱਦ ਲਏ, ਰਾਖਸ਼ਾਂ ਨੂੰ ਵੀ ਸੱਦ ਲਿਆ ਤੇ ਇੱਕ ਖੀਰ ਪਦਾਰਥ ਰਿੰਨ੍ਹ ਲਿਆ।
ਰਾਖਸ਼ਾਂ ਦੀਆਂ ਪੰਗਤਾਂ ਲਾਤੀਆਂ, ਆਹਮੋ ਸਾਹਮਣੇ ਦੋ ਪੰਗਤਾਂ ਲੱਗ ਗਈਆਂ ਤੇ ਸਾਰਿਆਂ ਰਾਖਸ਼ਾਂ ਦੇ ਹੱਥਾਂ ਦੇ ਨਾਲ ਏਦਾਂ ਸਰੀਏ ਬੰਨ੍ਹ ਦਿੱਤੇ, ਕੋਈ ਸਰੋਏ ਬੰਨ੍ਹ ਦਿੱਤੇ ਜਾਂ ਲੱਕੜ ਜਿਹਦੇ ਨਾਲ, ਇਹ ਵੀ ਪ੍ਰਮਾਤਮਾ ਦਾ ਵਡੱਪਣ ਹੀ ਹੈ ਨਾ, ਸਰੀਰ ਦੇ ਕੱਦ ਦੇ ਹਿਸਾਬ ਨਾਲ ਮਨੁੱਖ ਦੀ ਬਾਂਹ ਏਦਾਂ ਮੁੜਦੀ ਹੈ, ਜੇ ਨਾ ਮੁੜੇ ਤੇ ਮਨੁੱਖ ਦਾ ਹੱਥ ਮੂੰਹ ਤੱਕ ਨਾ ਜਾਏ। ਇੱਕ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ ਨੇ, ਕਹਿਣ ਲੱਗੇ, ਵਾਰੇ ਤੇ ਬਲਿਹਾਰੇ ਜਾਈਏ, ਨਿਤ ਉਹਦੀ ਸ਼ਾਨ ਦੇ, ਜਿਸ ਦੀਆਂ ਕੁਦਰਤਾਂ ਬਣਾਇਆ ਸੋਹਣਾ ਬੰਦਾ ਹੈ। ਵੱਖੋ ਵੱਖ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ, ਹਰ ਜੋੜ ਉਹਨੇ ਕਿੱਡੀ ਜੁਗਤ ਨਾਲ ਬਣਾਇਆ ਏ। ਅੱਖਾਂ ਲਾਈਆਂ ਨੇ, ਨੱਕ ਲਾਇਆ ਏ, ਕੰਨ ਲਾਇਆ ਏ, ਆਹ ਬਾਹਾਂ ਲਾਈਆਂ, ਲੱਤਾਂ ਲਾਈਆਂ, ਜੋੜ ਜੋੜੇ ਨੇ। ਵੱਖੋ ਵੱਖ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ ਕੀਤੀ ਸੋ ਸਫਾਈ, ਸੋਹਣਾ ਫੇਰ ਫੇਰ ਰੰਦਾ ਹੈ। ਬਾਹਰੋਂ ਚਿੱਟੇ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਅੰਦਰ ਮਲ ਮੂਤ ਮਿੱਝ ਭਰ ਗੰਦਾ ਹੈ। ਬੰਦਾ ਹੋ ਕੇ ਬੰਦਗੀ ਕਰੇ ਤਾਂ ਬੰਦਾ ਚੰਗਾ, ਨਹੀਂ ਤੇ ਬੰਦਾ ਗੰਦੇ ਤੋਂ ਵੀ ਗੰਦਾ। ਇਹ ਵਿਦਵਾਨ ਦੇ ਬਚਨ ਨੇ। ਇਹ ਪ੍ਰਮਾਤਮਾ ਦੀ ਰਹਿਮਤ ਆ। ਕਹਿੰਦੇ ਉਹ ਰਾਖਸ਼ਾਂ ਦੇ ਹੱਥਾਂ ਨਾਲ, ਬਾਂਹ ਨਾਲ ਸਰੀਏ ਬੰਨ੍ਹ ਦਿੱਤੇ, ਪੰਗਤਾਂ ਲਾਤੀਆਂ, ਖੀਰ ਰੱਖ ਦਿੱਤੀ, ਹੱਥਾਂ 'ਚ ਚਮਚੇ ਦੇ ਦਿੱਤੇ, ਕਹਿਣ ਲੱਗੇ, ਲਓ ਖਾਓ। ਹੁਣ ਜਦੋਂ ਖੀਰ ਦਾ ਚਮਚਾ ਭਰਿਆ, ਹੁਣ ਮੂੰਹ 'ਚ ਪਾਉਣ ਲੱਗਦੇ, ਬਾਂਹ ਮੁੜਦੀ ਨਹੀਂ, ਮੂੰਹ ਤੱਕ ਹੱਥ ਨਹੀਂ ਜਾਂਦਾ। ਉੱਪਰ ਨੂੰ ਹੱਥ ਕਰਕੇ ਜਦੋਂ ਪਾਉਣ ਲੱਗਦੇ, ਕਿਸੇ ਦੇ ਮੂੰਹ ਤੇ ਡਿੱਗ ਗਈ, ਕਿਸੇ ਦਾ ਮੂੰਹ ਸੜ ਗਿਆ, ਕਿਸੇ ਦੀ ਅੱਖਾਂ 'ਚ ਪੈ ਗਈ, ਕਿਸੇ ਦੇ ਨੱਕ 'ਚ ਪੈ ਗਈ, ਪਰ ਖਾ ਨਹੀਂ ਸਕੇ। ਕਹਿਣ ਲੱਗੇ ਹੁਣ ਦੇਵਤੇ, ਕਹਿਣ ਲੱਗੇ ਦੇਵਤਿਆਂ ਦੀਆਂ ਪੰਗਤਾਂ ਲਾਓ। ਦੋਵੇਂ ਆਹਮੋ ਸਾਹਮਣੇ ਪੰਗਤਾਂ ਲਾ ਦਿੱਤੀਆਂ। ਉਹਨਾਂ ਅੱਗੇ ਵੀ ਖੀਰ ਪਰੋਸ ਕੇ ਰੱਖ ਦਿੱਤੀ, ਹੱਥਾਂ ਨਾਲ ਸਰੋਏ ਬੰਨ੍ਹ ਦਿੱਤੇ, ਚਮਚੇ ਦੇ ਦਿੱਤੇ। ਕਹਿਣ ਲੱਗੇ ਤੁਸੀਂ ਛਕੋ। ਕਹਿਣ ਲੱਗੇ ਉਹ ਚਮਚਾ ਭਰਦੇ ਆ, ਜਿਹੜਾ ਇੱਧਰਲੀ ਪੰਗਤ ਵਾਲਾ ਦੂਜੀ ਪੰਗਤ ਸਾਹਮਣੇ ਜਿਹੜਾ ਬੈਠਾ ਉਹਦੇ ਮੂੰਹ 'ਚ ਪਾਉਂਦਾ, ਉਹਦਾ ਉਹਦੇ ਮੂੰਹ 'ਚ ਪਾਉਂਦਾ, ਰੱਜ ਕੇ ਤ੍ਰਿਪਤ ਹੋ ਕੇ ਉੱਠੇ। ਪਰਮਾਤਮਾ ਕਹਿਣ ਲੱਗਾ, ਹੁਣ ਪਤਾ ਲੱਗਿਆ ਵੀ ਦੇਵਤੇ ਤੇ ਰਾਖਸ਼ ਵਿੱਚ ਕੀ ਫਰਕ ਆ। ਦੇਵਤੇ ਇਹ ਹੁੰਦਾ ਵੀ ਜਿਹਦਾ ਹੱਥ ਦੂਜੇ ਵਾਲੇ ਪਾਸੇ ਨੂੰ ਜਾਏ, ਰਾਖਸ਼ ਜਿਹਦਾ ਹੱਥ ਆਪਣੇ ਵਾਲੇ ਪਾਸੇ ਨੂੰ ਜਾਏ। ਗੁਰੂ ਪਾਤਸ਼ਾਹ ਨੇ ਇਹ ਬੜੀ ਪਿਆਰੀ, ਹਰ ਸਿੱਖ ਦੇਵਤਾ ਹੈ। ਦੇਵਤੇ ਤੋਂ ਭਾਵ ਦਿਵ ਦ੍ਰਿਸ਼ਟੀ ਆ। ਕਿਤੇ ਕੋਈ ਕਿਸੇ ਨੂੰ ਸਮੱਸਿਆ ਹੁੰਦੀ ਆ, ਕੋਈ ਲੋੜ ਹੁੰਦੀ ਆ, ਆਪਣੇ ਕੋਲ ਕੁਝ ਵੀ ਨਾ ਹੋਵੇ, ਪਰ ਜਿੰਨਾ ਕੁ ਯਤਨ ਹੁੰਦਾ ਹਰ ਗੁਰਸਿੱਖ ਉਹਦੀ ਮਦਦ ਕਰਦਾ ਹੈ। ਕੁਝ ਵੀ ਕੋਲ ਨਾ ਹੋਵੇ, ਅਰਦਾਸ ਉਹਦੇ ਵਾਸਤੇ ਤੇ ਕਰਦਾ ਹੀ ਹੈ ਨਾ। ਵੈਸੇ ਸਾਰੀ ਸ੍ਰਿਸ਼ਟੀ ਵਾਸਤੇ ਰੋਜ਼ਾਨਾ ਹਰ ਗੁਰਸਿੱਖ ਦੋ ਵਾਰ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਬੜਾ ਵੱਡਾ ਨੁਕਤਾ ਹੈ ਜ਼ਿੰਦਗੀ ਨੂੰ ਸ਼ੁੱਧ ਕਰਨ ਵਾਸਤੇ, ਜ਼ਿੰਦਗੀ ਦਾ ਆਨੰਦ ਪ੍ਰਾਪਤ ਕਰਨ ਵਾਸਤੇ। ਪਾਤਸ਼ਾਹ ਕਹਿੰਦੇ ਨੇ, ਗੁਰੂ ਤੋਂ ਬਿਨਾਂ ਇਹ ਖੇਡ ਨਹੀਂ, ਇਹ ਗੁਰੂ ਨੇ ਦਾਤ ਝੋਲੀ 'ਚ ਪਾਈ ਆ। ਰਾਤੀਂ ਵੀ ਵਿਚਾਰ ਕਰ ਸਾਂ, ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਆ ਰਿਹਾ, ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ 'ਚ ਇਤਿਹਾਸ 'ਚ ਤੁਹਾਨੂੰ ਕੋਈ ਸ਼ਬਦ ਨਹੀਂ ਮਿਲੇਗਾ ਜਿੱਥੇ ਗੁਰੂ ਨਾਨਕ ਨੇ ਕਿਸੇ ਦੀ ਗੱਲ ਦਾ ਕੋਈ ਗੁੱਸਾ ਕੀਤਾ ਹੋਵੇ ਜਾਂ ਕਿਸੇ ਦਾ ਬੁਰਾ ਮਨਾਇਆ ਹੋਵੇ। ਢੀਮਾਂ ਮਾਰਨ ਵਾਲੇ ਵੀ ਬਹੁਤ ਮਿਲ ਗਏ, ਭੂਤਨਾ ਕਹਿਣ ਵਾਲੇ ਬੜੇ ਮਿਲ ਗਏ, ਕੁਰਾਹੀਆ ਕਹਿਣ ਵਾਲੇ, ਬੇਤਾਲਾ ਕਹਿਣ ਵਾਲੇ। ਮੱਕੇ ਮਹਾਰਾਜ ਜੀ ਜਾਂਦੇ ਨੇ, ਉੱਥੇ ਵੀ ਜੀਵਨ ਕਾਜੀ ਲੱਤ ਕੱਢ ਕੇ ਮਾਰਦਾ ਵੀ ਕਿਹੜਾ ਆ ਗਿਆ ਜਿਹਨੇ ਮੱਕੇ ਵੱਲ ਆ ਕੇ ਤੇ ਪੈਰ ਕਰਕੇ ਸੌਂ ਗਿਆ। ਬਾਬੇ ਨੇ ਸਮਝਾਉਣਾ ਸੀ। ਮਰਦਾਨਾ ਕਹਿਣ ਲੱਗਾ, ਬਾਬਾ ਹੱਦ ਹੋ ਗਈ ਪਈ, ਕਿਸੇ ਨੇ ਢੇਮਾਂ ਮਾਰੀਆਂ, ਕਿਸੇ ਨੇ ਭੂਤਨਾ ਆਖਿਆ, ਕਿਸੇ ਨੇ ਬੇਤਾਲਾ ਆਖਿਆ।
ਮੈਂ ਜ਼ਰਦਾ ਰਿਹਾ, ਤੂੰ ਜ਼ਰਦਾ, ਤੇਰੇ ਕਰਕੇ ਮੈਨੂੰ ਵੀ ਜ਼ਰਨਾ ਪਿਆ। ਬਾਬਾ, ਅੱਜ ਕੱਲ੍ਹ ਮੇਰੇ ਕੋਲ ਇਹ ਜਲਿਆ ਨਹੀਂ ਜਾਂਦਾ, ਅੱਜ ਤੇ ਹੱਦ ਹੀ ਹੋ ਗਈ ਆ। ਇਹਨੇ ਲੱਤ ਕੱਢ ਮਾਰੀ ਆ, ਤੂੰ ਨਹੀਂ ਕੁਝ ਕਹਿਣਾ ਤੇ ਨਾ ਕਹਿ, ਪਰ ਮੈਨੂੰ ਇੱਕ ਵਾਰ ਹੁਕਮ ਦੇ, ਇੱਕ ਵਾਰ ਮੈਂ ਇਹਨੂੰ ਦੱਸਾਂ ਵੀ ਕਿਸੇ ਨੂੰ ਲੱਤ ਕਿਵੇਂ ਮਾਰੀਦੀ। ਧੰਨ ਗੁਰੂ ਨਾਨਕ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਮਰਦਾਨਿਆ ਵੇਖ, ਜਦੋਂ ਕੋਈ ਡਾਕਟਰ ਪਾਗਲਾਂ ਦਾ ਇਲਾਜ ਕਰਨ ਵਾਸਤੇ ਜਾਏ ਨਾ, ਹੁਣ ਵੇਖੋ ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ, ਕਹਿਣ ਲੱਗੇ ਜਿਹੜਾ ਵੀ ਕੋਈ ਮਨੁੱਖ ਆ ਨਾ, ਇਹ ਗੁਰੂ ਕੀ ਬਾਣੀ 'ਚ ਬਚਨ ਆਏਗਾ, ਜਿਹੜਾ ਵੀ ਸ਼ਬਦ ਤੋਂ ਖੁੰਝਿਆ, ਭਾਵੇਂ ਮੈਂ ਹੋਵਾਂ, ਕੋਈ ਵੀ ਹੋਵੇ, ਜਿਹੜਾ ਸ਼ਬਦ ਤੋਂ ਖੁੰਝਿਆ ਨਾ, ਪਾਤਸ਼ਾਹ ਕਹਿਣ ਲੱਗੇ ਉਹ ਬੌਰਾ ਹੀ ਆ। ਬੌਰੇ ਦਾ ਅਰਥ ਪਾਗਲ ਹੀ ਹੁੰਦਾ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਸਭ ਜਗ ਬਉਰਾ ਰੰਗ। ਮਹਾਰਾਜ ਕਹਿਣ ਲੱਗੇ ਦੁਨੀਆ ਬੌਰੀ ਹੋਈ ਪਈ ਆ, ਗੁਰੂ ਤੋਂ ਟੁੱਟ ਕੇ ਜ਼ਿੰਦਗੀ ਦਾ ਦੁੱਖ ਭੋਗਦੀ ਪਈ ਆ। ਧਨ ਪਦਾਰਥ ਦੀ ਕੋਈ ਕਮੀ ਨਹੀਂ ਆ। ਕਈ ਵਾਰੀ ਤੁਸੀਂ ਪੇਪਰਾਂ 'ਚ ਪੜ੍ਹਦੇ ਹੋ, ਕਿੱਡੇ ਕਿੱਡੇ ਧਨਾਢ ਬੰਦੇ ਕਈ ਵਾਰੀ ਸੁਸਾਈਡ ਕਰ ਲੈਂਦੇ ਨੇ, ਆਤਮ ਹੱਤਿਆ ਕਰ ਲੈਂਦੇ ਨੇ। ਕੀ ਉਹਨਾਂ ਨੂੰ ਕੋਈ ਧਨ ਦਾ ਦੁੱਖ ਆ? ਕਿਉਂਕਿ ਅੰਦਰ ਜਿਹੜਾ ਖਲਾ ਆ ਨਾ, ਜਿਹੜੀ ਚੀਜ਼ ਇਹ ਮਨ ਮੰਗਦਾ ਹੈ, ਸਾਡੀ ਸੁਰਤ ਮੰਗਦੀ ਆ, ਉਹ ਦੇ ਨਹੀਂ ਸਕੇ। ਗੁਰੂ ਕੋਲ ਕਿਉਂ ਆਉਂਦੇ ਆ? ਉਹ ਦਾਤ ਇੱਥੋਂ ਹੀ ਪ੍ਰਾਪਤ ਹੋਣੀ ਆ, ਕੋਈ ਥਾਂ ਨਹੀਂ। ਗੁਰਮੁਖ ਨਾਨਕ ਆਰਾਧਿਆ। ਇਸ ਵਾਸਤੇ ਸਾਹਿਬ ਕਹਿੰਦੇ, ਸਭ ਆਖੋ ਧੰਨ ਧੰਨ ਗੁਰ ਸੋਈ। ਗੁਰੂ ਨਾਨਕ ਪਿਤਾ ਜੀ ਕਹਿਣ ਲੱਗੇ, ਮਰਦਾਨਿਆ, ਜਦੋਂ ਪਾਗਲਾਂ ਦਾ ਇਲਾਜ ਕਰਨ ਵਾਸਤੇ ਜਾਈਏ ਨਾ, ਤੇ ਪਾਗਲਾਂ ਦਾ ਜਿਹੜਾ ਦਿਮਾਗੀ ਤਵਾਜ਼ਨ ਠੀਕ ਨਹੀਂ ਹੁੰਦਾ, ਉਹ ਡਾਕਟਰ ਦੇ ਗਲ ਪੈ ਜਾਂਦੇ ਨੇ, ਉਹ ਡਾਕਟਰ ਦੇ ਲੀੜੇ ਪਾੜਨ ਤੱਕ ਜਾਂਦੇ ਨੇ, ਡਾਕਟਰ ਦੇ ਕੱਪੜੇ ਪਾੜਨ ਤੱਕ ਜਾਂਦੇ ਨੇ। ਪਰ ਜਿਹੜਾ ਸਿਆਣਾ ਡਾਕਟਰ ਹੈ ਨਾ, ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰਦਾ। ਡਾਕਟਰ ਨੂੰ ਪਤਾ ਹੈ ਵੀ ਇਹ ਠੀਕ ਨਹੀਂ, ਜਦੋਂ ਠੀਕ ਹੋ ਗਏ ਫਿਰ ਇਹਨਾਂ ਦਾ ਵਿਹਾਰ ਇਦਾਂ ਦਾ ਨਹੀਂ ਹੋਏਗਾ, ਫਿਰ ਇਹਨਾਂ ਦਾ ਵਿਹਾਰ ਮਨੁੱਖਾਂ ਵਰਗਾ, ਦੇਵਤਿਆਂ ਵਰਗਾ ਹੋਏਗਾ। ਮਰਦਾਨਿਆ, ਜ਼ਿੰਦਗੀ ਦੀ ਚਾਲ ਤੋਂ ਖੁੰਝੇ ਪਏ ਨੇ, ਜਦੋਂ ਇਹਨਾਂ ਦਾ ਵੀ ਇਲਾਜ ਹੋ ਗਿਆ ਨਾ, ਫਿਰ ਇਹਨਾਂ ਨੇ ਵੀ ਸਹੀ, ਇਹ ਫਿਰ ਚੰਗਾ ਵਿਹਾਰ ਕਰਨਗੇ। ਸੱਚ ਆ, ਜਦੋਂ ਬਾਬੇ ਨੇ ਉਹਨਾਂ ਦਾ ਇਲਾਜ ਕੀਤਾ ਨਾ, ਤੇ ਜਦੋਂ ਬਾਬਾ ਉੱਥੋਂ ਤੁਰਨ ਲੱਗਾ, ਕਹਿਣ ਲੱਗੇ, ਬਾਬਾ, ਹੁਣ ਤੇਰੇ ਤੋਂ ਬਿਨਾਂ ਤੇ ਸਾਡਾ ਵੀ ਦਿਲ ਨਹੀਂ ਲੱਗਣਾ, ਇੱਥੇ ਰਹਿ। ਬਾਬਾ ਕਹਿਣ ਲੱਗਾ, ਇੱਕ ਥਾਂ ਟਿਕਣ ਦਾ ਸਾਡਾ ਪਰਮਾਤਮਾ ਦਾ ਹੁਕਮ ਨਹੀਂ ਸਾਨੂੰ, ਕੋਈ ਆਪਣੀ ਨਿਸ਼ਾਨੀ ਦੇ ਜਾ। ਮੈਂ ਤਾਂ ਹੈਰਾਨ, ਮੈਂ ਤਾਂ ਇੰਡੀਆ 'ਚ ਵੀ ਇਹ ਗੱਲ ਕਹਿੰਦਾ ਹਾਂ ਜਦੋਂ ਕਿਤੇ ਕਥਾ ਕਰੀਦੀ ਆ, ਵੀ ਆਪਾਂ ਕਬਰਾਂ ਦੀ ਪੂਜਾ ਕਰਦੇ ਆ, ਤੇ ਜਿਨ੍ਹਾਂ ਦੀਆਂ ਕਬਰਾਂ ਦੀ ਪੂਜਾ ਕਰਦੇ ਆ, ਉਹ ਬਾਬੇ ਨਾਨਕ ਦੀ ਖੜਾ ਦੀ ਪੂਜਾ ਕਰਦੇ ਨੇ। ਆਪਣੇ ਘਰ ਵੱਲ ਝਾਤੀ ਨਹੀਂ ਪਾਉਂਦੇ। ਸਾਡੇ ਘਰ ਵਿੱਚ ਕੀ ਕੁਝ ਆ, ਕਦੀ ਖਜ਼ਾਨਾ ਨਹੀਂ ਖੋਲ੍ਹ ਕੇ ਵੇਖਿਆ, ਪਰ ਬੇਗਾਨੇ ਘਰ ਵਿੱਚ ਉਧਰ ਪਤਾ ਨਹੀਂ ਕੀ ਆ, ਇੱਕ ਭਰਮ ਹੀ ਮਨ 'ਚ ਪਿਆ ਵਾ। ਪਰ ਜੋ ਕੁਝ ਗੁਰੂ ਨਾਨਕ ਦੇ ਘਰ ਵਿੱਚ ਹੈ ਨਾ, ਮੇਰੇ ਕੋਲ ਬਹੁਤ ਕੁਝ ਇਤਿਹਾਸ 'ਚ ਛੁਪਿਆ ਪਿਆ, ਸਮਾਂ ਨਹੀਂ ਇੰਨਾ ਹੁੰਦਾ ਤੁਹਾਡੇ ਨਾਲ ਸਾਂਝਾ ਕਰ ਸਕੀਏ। ਜਿਨ੍ਹਾਂ ਦੀ ਸੁਰਤ ਕਿਤੇ ਉੱਚੀ ਹੋਈ ਨਾ, ਭਾਵੇਂ ਕਿਸੇ ਧਰਮ ਨਾਲ ਸੰਬੰਧ ਰੱਖਦਾ ਸੀ, ਉਹਨਾਂ ਦੀ ਜ਼ੁਬਾਨ ਤੋਂ ਇਹ ਗੱਲ ਨਿਕਲੀ ਵੀ ਜਿਹੜੀ ਤੱਤ ਵਸਤੂ ਗੁਰੂ ਨਾਨਕ ਦੇ ਘਰ 'ਚ ਆ, ਉਹ ਤੱਤ ਵਸਤੂ ਪ੍ਰਾਪਤ ਕਰਨ ਵਾਸਤੇ ਗੁਰੂ ਨਾਨਕ ਦੇ ਸਿੱਖਾਂ ਦੇ ਘਰ ਵਿੱਚ ਜਨਮ ਲੈਣਾ ਪਏਗਾ। ਆਪਾਂ ਭਾਗਾਂ ਵਾਲੇ ਹਾਂ ਜਿਨ੍ਹਾਂ ਦਾ ਸਿੱਖਾਂ ਦੇ ਘਰ 'ਚ ਜਨਮ ਹੋਇਆ ਹੈ, ਭਾਗਾਂ ਵਾਲੇ ਨੇ ਜਿਨ੍ਹਾਂ ਦਾ ਗੁਰੂ ਨਾਲ ਜੋੜ ਜੁੜ ਗਿਆ ਹੈ। ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਨਾਨਕ ਆਰਾਧਿਆ। ਗੁਰੂ ਨੇ ਕਿਰਪਾ ਕੀਤੀ, ਇਹ ਨਾਮ ਦੀ ਦਾਤ ਝੋਲੀ 'ਚ ਪਾਈ। ਹੁਣ ਗੁਰੂ ਨੂੰ ਕੀ ਦਈਏ? ਦੁਨੀਆ ਅੰਦਰ ਕੋਈ ਚੀਜ਼ ਆਪਾਂ ਖਰੀਦਦੇ ਆ, ਬਦਲੇ 'ਚ ਕੁਝ ਨਾ ਕੁਝ ਦੇਣਾ ਪੈਂਦਾ। ਗੁਰੂ ਨੂੰ ਕੀ ਦਈਏ? ਇਹ ਤਾਂ ਸਰੀਰ ਵੀ ਗੁਰੂ ਦਾ ਦਿੱਤਾ ਹੈ। ਇਹ ਮਨ, ਇਹ ਸ਼ਬਦ, ਇੱਥੇ ਬਹਿ ਕੇ ਕਥਾ ਕਰ ਰਹੇ ਆ, ਆਪ ਜੀ ਸਰਵਣ ਕਰ ਰਹੇ ਹੋ, ਸੁਰਤ ਉਹਦੇ ਨਾਲ ਸਰਵਣ ਕਰ ਰਹੇ ਆ।
ਇਹ ਬੋਲ ਰਹੇ ਆ। ਨਾ ਆਪਣੀ ਮਰਜ਼ੀ ਨਾਲ ਕੋਈ ਬੋਲ ਸਕਦਾ ਆਪਣੀ ਸ਼ਕਤੀ ਨਾਲ, ਨਾ ਆਪਣੀ ਮਰਜ਼ੀ ਨਾਲ, ਆਪਣੀ ਸ਼ਕਤੀ ਨਾਲ ਕੋਈ ਸਰਵਣ ਕਰ ਸਕਦਾ ਹੈ। ਉਹ ਆਪ ਹੀ ਬੋਲ ਰਿਹਾ ਤੇ ਆਪ ਹੀ ਸਰਵਣ ਕਰ ਰਿਹਾ ਹੈ। ਇਹ ਉਹਦੀ ਦਾਤ ਆ। ਤੇ ਪਾਤਸ਼ਾਹ ਕਹਿੰਦੇ ਇਹਨੂੰ ਕੀ ਦੇ ਸਕਦੇ ਆ? ਸਾਡੇ 'ਚ ਇੰਨੀ ਸਮਰੱਥਾ ਨਹੀਂ ਅਸੀਂ ਬੋਲ ਸਕੀਏ, ਸਾਡੇ 'ਚ ਇੰਨੀ ਸਮਰੱਥਾ ਨਹੀਂ ਅਸੀਂ ਸੁਣ ਸਕੀਏ। ਕਿਹੜੀ ਉਹ ਦਾਤ ਹੈ ਜਿਹੜੀ ਗੁਰੂ ਦੀ ਨਹੀਂ ਦਿੱਤੀ ਹੋਈ, ਤੇ ਗੁਰੂ ਦੇ ਦਿੱਤੇ ਵਿੱਚੋਂ ਕੀ ਉਹਦੇ ਅੱਗੇ ਰੱਖ ਸਕਦੇ ਆ? ਪਾਤਸ਼ਾਹ ਕਹਿਣਗੇ, ਬਸ ਇੰਨਾ ਆਖਿਆ ਕਰ, ਸਭ ਆਖੋ ਧੰਨ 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 ਗੁਰ ਸੋਈ। ਤਿੰਨ ਵਾਰਾਂ ਕਿਹਾ ਹੈ। ਅੱਜ ਜਦੋਂ ਅਰਦਾਸ ਕਰਦੇ ਆ ਨਾ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਇਹ ਨੁਕਤੇ ਦੀਆਂ ਬਾਤਾਂ ਨੇ। ਕੋਸ਼ਿਸ਼ ਕਰੀਦੀ ਆ ਨੁਕਤੇ ਹੀ ਤੁਹਾਡੇ ਨਾਲ ਸਾਂਝੇ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਹੈ, ਸਮਾਪਤੀ ਹੈ ਉਦਣ, ਦੁਪਹਿਰ ਦੀ ਕਥਾ ਕਰਕੇ ਤੇ ਫਿਰ ਸ਼ਾਮ ਨੂੰ ਚਲੇ ਜਾਣਾ, ਤੁਹਾਡੇ ਤੋਂ ਆਗਿਆ ਲੈ ਲੈਣੀ ਆ। ਇਸ ਵਾਸਤੇ ਜੀ ਕੋਸ਼ਿਸ਼ ਕਰੀਦੀ ਆ ਵੀ ਥੋੜ੍ਹਾ ਸਮਾਂ ਹੁੰਦਾ ਤੇ ਉਹਦੇ 'ਚ ਕੁਝ ਨਾ ਕੁਝ ਨੁਕਤੇ ਸਾਂਝੇ ਕੀਤੇ ਜਾਣ। ਅਰਦਾਸ ਵਿੱਚ ਆਪਾਂ ਸ਼ਬਦ ਪੜ੍ਹਦੇ ਆ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨ ਵਾਰਾਂ ਸ਼ਬਦ ਬੋਲਿਆ ਗਿਆ ਹੈ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨ ਵਾਰ ਕਿਉਂ? ਮਨ ਕਰਕੇ, ਜ਼ੁਬਾਨ ਕਰਕੇ ਤੇ ਸੁਰਤ ਕਰਕੇ। ਬਸ ਕਈ ਵਾਰੀ ਜ਼ੁਬਾਨ ਬੋਲਦੀ ਆ, ਮਨ ਵਿੱਚ ਸ਼ਾਮਲ ਨਹੀਂ ਹੁੰਦਾ, ਗੱਲ ਬਣਦੀ ਨਹੀਂ। ਇਸ ਮਾ ਸਤ ਚਿੱਤ ਆਨੰਦ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਆ, ਜਦੋਂ ਆਪਾਂ ਸਭ ਆਖੋ ਧੰਨ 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 ਗੁਰ ਸੋਈ, ਤੇਰੇ ਚੇਤੇ ਵਿੱਚ, ਤੇਰੀ ਰਸਨਾ ਵਿੱਚ, ਤੇਰੇ ਵਿਹਾਰ ਵਿੱਚ ਵੀ ਗੁਰੂ ਹੋਏਗਾ। ਫਿਰ ਜਿੱਦਣ ਜਾਏਗਾ, ਤੇਰੇ ਵੱਲ ਵੇਖ ਕੇ ਕਿਸੇ ਦਾ ਮਨ ਖਿੜ ਜਾਏਗਾ ਵੀ ਗੁਰੂ ਦਾ ਸਿੱਖ ਆ, ਕਿਸੇ ਨਾਲ ਬੁਰਾ ਨਹੀਂ ਕਰਦਾ, ਕਿਸੇ ਨਾਲ ਮਾੜਾ ਨਹੀਂ ਬੋਲਦਾ, ਕਿਸੇ ਨਾਲ ਇਹਦਾ ਬੁਰਾ ਵਿਹਾਰ ਨਹੀਂ। ਇਹ ਜਿੱਥੇ ਬੈਠਦਾ ਏ, ਭਲਾ ਹੀ ਮੰਗਦਾ ਏ। ਤੁਹਾਡੇ ਕੋਲ ਬੈਠਣਾ ਵੀ ਲੋਕ ਪਸੰਦ ਕਰਨਗੇ, ਜਦੋਂ ਗੁਰੂ ਦੀ ਰਹਿਮਤ ਵਰਤ ਜਾਏਗੀ। ਪਾਤਸ਼ਾਹ ਕਹਿਣ ਲੱਗੇ, ਗੁਰੂ ਦੀਆਂ ਹੀ ਦਿੱਤੀਆਂ ਦਾਤਾਂ ਨੇ। ਉਹਨੇ ਹੀ ਸਿਖਾਇਆ ਏ ਮਿੱਠ ਬੋਲਣਾ ਜੀ, ਉਹਨੇ ਹੀ ਸਿਖਾਇਆ ਹੈ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਦਾ। ਉਹਨੇ ਹੀ ਕਿਹਾ, ਦੱਸਿਆ ਵੀ ਕਿਵੇਂ ਚੜ੍ਹਦੀ ਕਲਾ 'ਚ ਰਹਿਣਾ ਏ। ਤੇ ਜਿਹਨੇ ਇੰਨੀਆਂ ਦਾਤਾਂ ਝੋਲੀ 'ਚ ਪਾਈਆਂ ਨੇ, ਉਹਦੇ ਅੱਗੇ ਕੀ ਭੇਟਾ ਕਰੀਏ? ਉਹਦੇ ਅੱਗੇ ਸਿਰ ਹੀ ਝੁਕਦਾ ਏ, ਪਾਤਸ਼ਾਹ ਤੂੰ ਧੰਨ ਆ, ਤੂੰ ਧੰਨ ਆ। ਤੇ ਗੁਰੂ ਸਾਹਿਬ ਜੀ ਹੁਣ ਇਹ ਚੀਜ਼ ਦੀ ਵਿਆਖਿਆ ਕਰਦੇ ਨੇ, ਬਿਲਕੁਲ ਸੰਖੇਪ ਭਾਵ ਅੱਖਰੀ ਅਰਥ ਹੀ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਸਮੇਂ ਦੀ ਸੀਮਾ 'ਚ ਰਹਿੰਦੇ ਆ। ਸ਼ਲੋਕ ਮਹੱਲਾ ਤੀਜਾ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ, ਸ਼ਲੋਕ ਦਾ ਅਰਥ ਹੁੰਦਾ ਉਹ ਦਾਤ, ਜਿਵੇਂ ਇਹ ਲੋਕ ਹੈ ਨਾ ਜਿੱਥੇ ਆਪਾਂ ਵਿਚਰ ਰਹੇ ਆ, ਇੱਕ ਉਹ ਵੀ ਲੋਕ ਹੈ ਜਿੱਥੋਂ ਆਏ ਆ ਤੇ ਜਿੱਥੇ ਜਾਣਾ ਹੈ। ਇੱਕ ਰੱਬੀ ਪਿਆਰਾ ਕਹਿੰਦਾ, ਬਸ ਮਨੁੱਖ ਇੰਨਾ ਹੀ ਸੋਚ ਲਏ ਨਾ ਵੀ ਕਿੱਥੋਂ ਆਏ ਆ ਤੇ ਕਿੱਥੇ ਜਾਣਾ ਹੈ, ਕੀ ਕਰਨ ਆਏ ਆ ਤੇ ਕੀ ਕਰਦੇ ਪਏ ਆ, ਤੇ ਉਹਦੀ ਜ਼ਿੰਦਗੀ ਪਵਿੱਤਰ ਹੋ ਜਾਏਗੀ, ਉਹਨੂੰ ਪਤਾ ਲੱਗ ਜੇ। ਬਾਬਾ ਜੀ ਨੇ ਕਈ ਵਾਰੀ ਇਹ ਮੇਰੀ ਝੋਲੀ 'ਚ ਬਚਨ ਪਾਇਆ, ਪਤਾ ਹੀ ਨਹੀਂ ਕੀ ਕਰ ਰਹੇ ਆ ਤੇ ਕਿੱਥੇ ਜਾਣਾ ਹੈ, ਕਿੱਧਰ ਨੂੰ ਚੱਲ ਰਹੇ ਆ, ਬਸ ਚੱਕਰ ਹੀ ਕੱਟ ਰਹੇ ਆ। ਚੱਕਰ ਕੱਟਦਿਆਂ ਥਕੇਵਾਂ ਤਾਂ ਹੋਏਗਾ, ਪਹੁੰਚਾਂ ਕਿੱਥਾਂਗੇ? ਗੁਰੂ ਕਰਕੇ ਕਿਰਪਾ ਕਰਕੇ ਦੱਸਦਾ ਕਿੱਥੋਂ ਆਏ ਤੇ ਕਿੱਥੇ ਜਾਣਾ ਹੈ। ਸ਼ਲੋਕ ਉਹ ਲੋਕ, ਉਹ ਸ਼ਲੋਕ ਦੀ ਬਾਤ ਗੁਰੂ ਦੇ ਕੋਲ ਆ। ਮਹੱਲਾ ਤੀਜਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ। ਸਾਹਿਬ ਕਹਿੰਦੇ ਨੇ, ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਏ ਮਨ, ਏ ਮਨ, ਹਰੀ ਪਰਮਾਤਮਾ ਨੂੰ ਧਿਆਉਣਾ ਕਰ। ਕਿਵੇਂ? ਇੱਕ ਮਨ ਇੱਕ ਚਿੱਤ, ਇੱਕ ਮਨ ਇੱਕ ਚਿੱਤ ਹੋਣਾ, ਇਹ ਤੇ ਬੜੀ ਵੱਡੀ ਖੇਡ ਆ।
ਬਹੁਤ ਵੱਡੀ ਖੇਡ ਹੈ, ਸਮਝ ਲਓ ਇਹ ਸਿਖਰ ਆ। ਪਰ ਪਾਤਸ਼ਾਹ ਸੁਚੇਤ ਕਰ ਦਿੰਦੇ, ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦੀ ਜਿਹੜੀ ਉਸਤਤ ਕਰਨੀ ਆ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਸਾਵਧਾਨਤਾ ਦੇ ਨਾਲ। ਮਨ ਦਾ ਸੁਭਾਅ ਬੜਾ ਭੈੜਾ ਹੈ। ਇਹ ਤੇ ਕਬਹੂ ਜੀਅੜਾ ਊਬ ਚਰਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਤ ਹੈ, ਚਾਰੇ ਕੁੰਡਾ ਭਾਲੇ। ਇਹ ਟਿਕ ਕੇ ਨਹੀਂ ਬੈਠਦਾ। ਪਾਤਸ਼ਾਹ ਕਹਿੰਦੇ ਨੇ ਮਨ ਦਾ ਟਿਕ ਜਾਣਾ ਇਹ ਜ਼ਿੰਦਗੀ ਦਾ ਸਿਖਰ ਆ, ਇਹ ਜ਼ਿੰਦਗੀ ਦੀ ਪ੍ਰਾਪਤੀ ਆ। ਇਸ ਵਾਸਤੇ ਕੋਸ਼ਿਸ਼ ਕਰਨਾ ਚਾਹੀਦਾ ਇੱਕ ਹੋ ਜਾਏ। ਜਦੋਂ ਇੱਕ ਹੋ ਜਾਏਗਾ ਨਾ ਮਨ, ਨਾਮ ਜਪਾਂਗੇ, ਜ਼ਿੰਦਗੀ ਦਾ ਕੋਈ ਵੀ ਕਾਰਜ ਕਰਾਂਗੇ, ਉਹਦੇ 'ਤੇ ਸਫਲਤਾ ਮਿਲੇਗੀ। ਪਾਤਸ਼ਾਹ ਕਹਿੰਦੇ ਨੇ ਇਹ ਮਨ ਨੂੰ ਇੱਕ ਕਿਵੇਂ ਕਰਨਾ ਹੈ? ਪਹਿਲਾਂ ਤੇ ਦੂਜੇ ਭਾਵ ਜ਼ਿੰਦਗੀ 'ਚ ਜਿਹੜੇ ਆ ਨਾ, ਕੋਈ ਮੜ੍ਹੀਆਂ ਤੇ ਮੱਥੇ ਟੇਕਦਾ, ਕੋਈ ਕਬਰਾਂ ਤੇ ਜਾਂਦਾ, ਕਈਆਂ ਨੇ ਲੱਤਾਂ ਨਾਲ ਧਾਗੇ ਬੱਧੇ ਨੇ, ਕੋਈ ਜੋਤਸ਼ੀਆਂ ਦੇ ਕੋਲ ਜਾਂਦਾ। ਪਾਤਸ਼ਾਹ ਕਹਿਣ ਲੱਗੇ ਚੀਜ਼ਾਂ ਮਨ ਤੋਂ ਲਾਂਭੇ ਕਰੋ, ਕੇਵਲ ਇੱਕ ਪਰਮਾਤਮਾ ਤੇ ਆਪਣੀ ਸੁਰਤ ਨੂੰ ਫੋਕਸ ਕਰੋ। ਕੇਵਲ ਇੱਕ ਹੀ ਆ, ਜਨਮ ਦੇਣ ਵਾਲਾ ਵੀ ਇੱਕ ਆ, ਰਿਜ਼ਕ ਦੇਣ ਵਾਲਾ ਵੀ ਇੱਕ ਆ, ਪਾਲਣ ਵਾਲਾ ਵੀ ਇੱਕ ਆ, ਮਾਰਨ ਵਾਲਾ ਵੀ ਇੱਕ ਆ, ਜਾਂ ਇੱਦਾਂ ਕਹ ਲਓ ਜ਼ਿੰਦਗੀ 'ਚ ਸੁੱਖ ਦੇਣ ਵਾਲਾ ਵੀ ਉਹ ਇੱਕ ਆ ਤੇ ਜ਼ਿੰਦਗੀ 'ਚ ਦੁੱਖ ਦੇਣ ਵਾਲਾ ਵੀ ਇੱਕ ਆ। ਦੁੱਖ ਵੈਸੇ ਕਿਸੇ ਨੂੰ ਦਿੰਦਾ ਨਹੀਂ, ਪਰ ਦੁੱਖ ਸਾਡਾ ਬੀਜਿਆ ਹੁੰਦਾ, ਸਾਨੂੰ ਵੱਢਣਾ ਪੈਂਦਾ ਹੈ। ਸੁੱਖ ਦੁੱਖ ਪੂਰਬ ਜਨਮ ਕੇ ਕੀਏ, ਸੋ ਜਾਣੇ ਜਿਨ ਦਾਤੇ ਕੀਏ। ਉਹ ਇੱਕੋ ਹੀ ਆ, ਪੈਦਾ ਕਰਨ ਵਾਲਾ, ਪਾਲਣ ਵਾਲਾ ਤੇ ਮਾਰਨ ਵਾਲਾ ਕੇਵਲ ਇੱਕ ਆ। ਪਾਤਸ਼ਾਹ ਕਹਿਣ ਲੱਗੇ ਜਦੋਂ ਇੱਕ ਤੇ ਸੁਰਤ ਟਿਕੇਗੀ ਨਾ, ਤੇ ਫਿਰ ਮਨ ਵੀ ਟਿਕੇਗਾ। ਮਨ ਉਦੋਂ ਹੀ ਭਟਕਦਾ ਜਦੋਂ ਦੂਜਾ ਆ ਜਾਏਗਾ। ਦੂਜਾ ਭਾਉ ਨਾ ਦੇਈ ਲਿਵ ਲਾਗਣ, ਜਿਨ ਹਰਿ ਕੇ ਚਰਨ ਵਿਚਾਰੇ। ਦੂਜਾ ਕੌਣ ਆ? ਦੂਜੀ ਮਾਇਆ ਹੈ ਨਾ। ਤੇ ਜਦੋਂ ਉਹਦੀ ਖੇਡ ਵਾਪਰਦੀ ਹੈ ਨਾ, ਸਮਝ ਲੱਗਦੀ ਆ, ਫਿਰ ਮਾਇਆ ਵੀ ਉਹਦਾ ਹੀ ਰੂਪ ਜਾਪਦੀ ਹੈ ਵੀ ਇਹ ਵੀ ਤੇਰੀ ਦਾਤ ਹੈ ਜਿਹੜੀ ਤੂੰ ਪੈਦਾ ਕੀਤੀ ਆ। ਉਹ ਕੋਈ ਐਸੀ ਚੀਜ਼ ਨਹੀਂ ਹੈ ਵੀ ਜਿਹੜੀ ਕੋਈ ਮਾੜੀ ਹੋਵੇ ਜਿਹੜੀ ਤੂੰ ਪੈਦਾ ਕੀਤੀ ਆ, ਕਿਉਂਕਿ ਤੂੰ ਜੋ ਕੁਝ ਪੈਦਾ ਕੀਤਾ ਨਾ, ਸਾਰਾ ਆਨੰਦ ਵਿੱਚ ਪੈਦਾ ਕੀਤਾ, ਖੇੜਾ ਪੈਦਾ ਕੀਤਾ ਏ ਤੇ ਖੇੜਾ ਦੇਣ ਵਾਲਾ ਪੈਦਾ ਕੀਤਾ ਏ। ਉਹ ਮਾਇਆ 'ਚ ਵੀ ਫਿਰ ਉਹ ਦਿਸਦਾ ਏ, ਕਿਉਂਕਿ ਮਾਇਆ ਦੂਜੀ ਆ। ਹੁਣ ਤੇ ਮਾਇਆ ਕਰਕੇ ਸਾਡਾ ਮਨ ਗੁਰੂ ਨਾਲ ਟੁੱਟਦਾ ਨਾ, ਇਹ ਪਿਆਰੀ ਲੱਗਦੀ ਆ, ਪਰ ਜਦੋਂ ਉਹ ਰਹਿਮਤ ਕਰਦਾ, ਇਹ ਮਾਇਆ ਵੀ ਬੰਦਗੀ ਬਣ ਜਾਂਦੀ। ਬਹੁਤ ਕੁਝ ਇਤਿਹਾਸ 'ਚ ਛੁਪਿਆ ਪਿਆ, ਗੁਰੂ ਕਿਰਪਾ ਕਰੇ। ਅੱਗੇ ਸਾਹਿਬ ਕਹਿੰਦੇ ਨੇ, ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਰੀ ਪਰਮਾਤਮਾ ਦੀ ਵਡਿਆਈ ਇਹ ਆ, ਵੇਖੋ ਕੋਈ ਬੰਦਾ ਕਿਸੇ ਨੂੰ ਕੋਈ ਚੀਜ਼ ਦਿੰਦਾ ਏ ਤੇ ਕਈ ਵਾਰੀ ਉਹਦੇ ਮਨ ਵਿੱਚ ਪਛਤਾਵਾ ਹੁੰਦਾ ਵੀ ਫਲਾਣੇ ਨੂੰ ਕੋਈ ਚੀਜ਼ ਦੇ ਦਿੱਤੀ ਆ, ਪਰ ਇੱਕ ਹਰੀ ਪਰਮਾਤਮਾ ਸਾਰੀ ਦੁਨੀਆ ਨੂੰ ਦਾਤ ਦਿੰਦਾ ਪਿਆ ਏ। ਕੋਈ ਉਹ ਵੀ ਜਿਹੜਾ ਉਹਦਾ ਸ਼ੁਕਰਾਨਾ ਕਰਦਾ, ਕੋਈ ਉਹ ਵੀ ਆ ਜਿਹੜਾ ਉਹਦਾ ਸ਼ੁਕਰਾਨਾ ਨਹੀਂ ਵੀ ਕਰਦਾ, ਪਰ ਉਹਦੇ ਅੰਦਰ ਕੋਈ ਪਛਤਾਵਾ ਨਹੀਂ ਆ। ਉਹਦੇ ਅੰਦਰ ਕੋਈ, ਹੁਣ ਉਹਨੇ ਇਹ ਜਨਮ ਦਿੱਤਾ, ਇਸ ਸੰਸਾਰ ਤੇ ਭੇਜਿਆ ਏ ਵੀ ਚੰਗੇ ਕਰਮ ਕਰਨੇ ਆ, ਸੇਵਾ ਕਰਨੀ ਆ, ਬਾਣੀ ਪੜ੍ਹਨੀ ਆ, ਸ਼ੁਭ ਕਰਮ ਕਰਨੇ ਨੇ, ਤੇ ਮੇਰੇ ਵਰਗੇ ਕੁਰਾਹੇ ਪੈ ਜਾਂਦੇ ਨੇ, ਪਰ ਉਹ ਪਛਤਾਵਾ ਨਹੀਂ ਕਰਦਾ। ਪਰ ਉਹਦੇ ਮਨ 'ਚ ਵੀ ਇੱਕ ਦੁੱਖ ਜ਼ਰੂਰ ਹੁੰਦਾ ਏ ਵੀ ਚੰਗੇ ਕਰਮ ਵਾਸਤੇ ਭੇਜਿਆ ਸੀ, ਭਟਕ ਗਿਆ।
ਭਟਕ ਗਿਆ, ਕਿਉਂਕਿ ਗੁਰੂ ਕੋਲ ਆ ਕੇ ਨਹੀਂ ਬੈਠਾ। ਇਸ ਵਾਸਤੇ ਤੇ ਉਹਨੇ ਗੁਰੂ ਨੂੰ ਦੁਨੀਆ ਤੇ ਭੇਜਿਆ ਏ। ਪਾਤਸ਼ਾਹ ਕਹਿੰਦੇ ਨੇ, ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵਿਆ ਸੁਖ ਪਾਏ। ਮੈਂ ਆਪਣੇ ਪਿਆਰੇ ਤੋਂ ਸਦਾ ਕੁਰਬਾਨ ਜਾਂਦਾ, ਜਿਹਨੂੰ ਚੇਤੇ ਕਰਨ ਦੇ ਨਾਲ ਜ਼ਿੰਦਗੀ ਦਾ ਸੁੱਖ ਮਿਲਦਾ ਹੈ। ਜਿਤ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਹਨੂੰ ਸੇਵਣ ਦੇ ਨਾਲ ਜ਼ਿੰਦਗੀ ਦਾ ਸੁੱਖ ਮਿਲਦਾ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾ ਕੀ ਸ਼ਰਨੀ ਪਾਈਐ। ਦੱਦਾ ਦਾਤਾ ਏਕੈ, ਸਭ ਕੋ ਦੇਵਨਹਾਰ। ਸੁੱਖ ਇੱਕੋ ਦੇ ਕੋਲ ਆ, ਗੁਰੂ ਦੇ ਕੋਲੋਂ ਦਾਤ ਝੋਲੀ 'ਚ ਪੈਂਦੀ ਆ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਜਦੋਂ ਗੁਰੂ ਕੋਲ ਬੈਠਦੇ ਆ ਨਾ, ਸ਼ਬਦ ਨਾਲ ਸਾਡੀ ਸੁਰਤ ਜੁੜਦੀ ਆ ਤੇ ਸ਼ਬਦ ਸਾਡੇ ਅੰਦਰ ਦਾ ਜਿਹੜਾ ਹੰਕਾਰ ਆ ਨਾ, ਹਉਮੈ ਦੀ ਜਿਹੜੀ ਮੈਲ ਆ, ਉਹਨੂੰ ਸਾੜ ਕੇ ਸੁਆਹ ਕਰਦਾ। ਹੁਣ ਮਨ ਦੀ ਭਟਕਣਾ ਵੀ ਇਸੇ ਕਰਕੇ, ਮੈਲ ਕਰਕੇ। ਕਦੀ ਤੁਸੀਂ ਸੁਨਿਆਰੇ ਕੋਲ ਜਾਓ, ਜਦੋਂ ਸੁਨਿਆਰਾ ਗਹਿਣੇ ਘੜਦਾ ਏ, ਉਹ ਸੋਨੇ ਨੂੰ ਕਠਿਆਲੀ 'ਚ ਪਾਏਗਾ, ਥੱਲੋਂ ਉਹਨੂੰ ਤਾਅ ਦੇਏਗਾ ਤੇ ਸੋਨਾ ਉਛਲੇਗਾ, ਕਿਉਂਕਿ ਉਹਦੇ ਵਿੱਚ ਖੋਟ ਆ। ਉਹ ਜਿਉਂ-ਜਿਉਂ ਉਹਨੂੰ ਸੇਕ ਦਿੰਦਾ ਜਾਏਗਾ, ਖੋਟ ਸੜਦਾ ਜਾਏਗਾ, ਤੇ ਜਦੋਂ ਸੇਕ ਦੇ ਨਾਲ ਖੋਟ ਸੜ ਗਿਆ ਨਾ, ਫਿਰ ਸੋਨਾ ਬਿਲਕੁਲ ਟਿਕ ਜਾਂਦਾ, ਫਿਰ ਹਿੱਲੇਗਾ ਨਹੀਂ। ਪਾਤਸ਼ਾਹ ਕਹਿੰਦੇ ਨੇ, ਇਹ ਮਨ ਦੇ ਅੰਦਰ ਵੀ ਦੁਬਿਧਾ ਏ, ਮੈਲ ਆ, ਮੈਲਾ ਮਨ ਪਤਾ ਨਹੀਂ ਕਿੱਧਰ ਕਿੱਧਰ ਦੌੜਦਾ। ਮਨ ਮੈਲੇ ਸਭ ਕੁਛ, ਮਨ ਮੈਲਾ ਹੈ ਤੇ ਇੰਦਰੇ ਵੀ ਫਿਰ ਸਮਝ ਲਓ ਮੈਲੇ ਆ, ਅੱਖਾਂ ਮੈਲੀਆਂ ਨੇ। ਮਨ ਮੈਲਾ ਹੈ ਨਾ, ਜੇ ਮਨ 'ਚ ਮੈਲ ਹੈ ਤੇ ਅੱਖਾਂ ਵੀ ਮੈਲਾ ਵੇਖਣਗੀਆਂ। ਜੇ ਮਨ ਮੈਲਾ ਏ, ਜ਼ਬਾਨ ਤੇ ਵੀ ਮੈਲਾ ਹੋਏਗਾ। ਜੇ ਮਨ ਮੈਲਾ ਏ, ਇਹ ਕੰਨ ਵੀ ਮੈਲਾ ਸੁਣਨਗੇ, ਕਦਮ ਵੀ ਮੈਲੇ ਪਾਸੇ ਜਾਣਗੇ। ਜਦੋਂ ਮਨ ਸੋਹਣਾ ਹੋ ਗਿਆ ਨਾ, ਜਾਂ ਇਦਾਂ ਕਹਿ ਲਓ ਵੀ ਜਿਹੜਾ ਮਨ ਆ ਗੱਡੀ ਦਾ ਇੰਜਣ ਆ, ਜਿੱਧਰ ਇੰਜਣ ਜਾਏਗਾ ਡੱਬੇ ਉੱਧਰ ਹੀ ਜਾਣਗੇ, ਬਾਕੀ ਸਾਰਾ ਕੁਝ ਇਹ ਡੱਬਿਆਂ ਦੀ ਨਿਆਈਂ ਆ। ਤੇ ਮਹਾਰਾਜ ਕਹਿਣ ਲੱਗੇ, ਮਨ ਓਨਾ ਚਿਰ ਭਟਕਦਾ ਹੈ ਜਦੋਂ ਇਹਦੇ 'ਚ ਖੋਟ ਆ। ਜਦੋਂ ਸੁੱਧ ਹੋ ਜਾਂਦਾ, ਸੁੱਧ ਕਾਹਦੇ ਨਾਲ ਹੁੰਦਾ ਹੈ? ਸ਼ਬਦ ਨਾਲ। ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਜਲਾਏ। ਹਉਮੈ ਹੰਕਾਰ ਨੂੰ ਜਿਹੜਾ ਸ਼ਬਦ ਆ ਨਾ, ਉਹ ਸਾੜ ਕੇ ਸੁਆਹ ਕਰ ਦਿੰਦਾ ਏ। ਤੇ ਪਾਤਸ਼ਾਹ ਕਹਿੰਦੇ ਨੇ, ਜਦੋਂ ਮਨ ਸੁੱਧ ਹੋ ਗਿਆ, ਫਿਰ ਟਿਕ ਗਿਆ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਤੇ ਮਹਾਰਾਜ ਕਹਿਣ ਲੱਗੇ, ਹੁਣ ਸੇਵਾ ਦਾ ਪਿਆਰ, ਹੁਣ ਸਾਰੇ ਨਹੀਂ ਸੇਵਾ ਕਰ ਸਕਦੇ। ਕਿਸੇ ਦੇ ਮਨ ਅੰਦਰ ਸੇਵਾ ਦਾ ਪਿਆਰ ਹੈ, ਸਮਝ ਲਓ ਜੇ ਮਨ ਵਿੱਚ ਸੇਵਾ ਦਾ ਪਿਆਰ ਆ ਨਾ, ਤੇ ਗੁਰੂ ਦੀ ਰਹਿਮਤ ਵਰਤੀ ਆ, ਉਹਦੀ ਕਿਰਪਾ ਹੋਈ ਆ, ਤਾਂ ਸੇਵਾ ਨਾਲ ਪਿਆਰ ਜਾਗਦਾ ਹੈ। ਕਿਉਂਕਿ ਸੇਵਾ ਤੇ ਸਿਮਰਨ ਦੋਵੇਂ ਬੜੀਆਂ ਹੀ ਵੱਡੀਆਂ ਤੇ ਅਮੁੱਲ ਦਾਤਾਂ ਨੇ ਗੁਰੂ ਦੀਆਂ ਦਿੱਤੀਆਂ ਹੋਈਆਂ। ਸੇਵਾ ਤੇ ਸਿਮਰਨ, ਸੇਵਾ ਸੰਸਾਰ ਨਾਲ ਜੋੜਦੀ ਤੇ ਸਿਮਰਨ ਨਿਰੰਕਾਰ ਨਾਲ ਜੋੜਦਾ ਹੈ। ਤੇ ਉਹ ਆਪ ਹੀ ਕਿਰਪਾ ਕਰਕੇ ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਉਹ ਬਖਸ਼ਿਸ਼ ਬਹੁਤ ਵੱਡੀ ਆ।
ਬਖਸ਼ਿਸ਼ ਜਿਹਦਾ ਅੰਤ ਹੀ ਕੋਈ ਨਹੀਂ ਆ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਸਾਰਿਆਂ ਦਾ ਮਾਂ ਵੀ ਤੇ ਸਾਰਿਆਂ ਦਾ ਪਿਓ ਵੀ ਆਪ ਆ ਤੇ ਸਾਰਿਆਂ ਦੀ ਸੰਭਾਲ ਵੀ ਕਰਦਾ ਹੈ। ਵੇਖੋ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ ਮਰਦਾਨੇ ਵੀ ਤੂੰ ਮੇਰਾ ਭਾਈ ਆ, ਭਾਈ ਮਰਦਾਨਾ। ਹੁਣ ਮੁਸਲਮਾਨ ਸੀ, ਮਰਾਸੀ ਸੀ ਤੇ ਊਚ ਨੀਚ ਦਾ ਭਿੰਨ ਭੇਦ ਤੇ ਸੀ। ਕਦੀ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਵੇਗਾ ਨਾ, ਜਿਹੜੇ ਮੁਸਲਮਾਨ ਆ ਨਾ, ਜਦੋਂ ਜੁੰਮੇ ਦੀ ਨਮਾਜ਼ ਪੜ੍ਹਦੇ ਤੇ ਜਿਹੜੀ ਖੈਰਾਤ ਕੱਢਦੇ ਆ, ਉਹ ਮਰਾਸੀ ਨੂੰ ਨਹੀਂ ਦਿੰਦੇ ਵੀ ਇਹ ਨੀਵੀਂ ਜਾਤ ਦਾ ਏ, ਇਹਨੂੰ ਦਿੱਤੀ ਹੋਈ ਖੈਰਾਤ ਦਾ ਫਲ ਨਹੀਂ ਲੱਗਦਾ। ਮਰਦਾਨੇ ਨੂੰ ਕਹਿੰਦੇ ਸਨ ਨੀਵੀਂ ਜਾਤ ਦਾ। ਤੇ ਬਾਬੇ ਨੇ ਬਾਂਹ ਉੱਚੀ ਕਰਕੇ ਕਿਹਾ ਸੀ, "ਮਰਦਾਨਿਆ, ਤੂੰ ਮੇਰਾ ਭਰਾ ਆ।" ਤੇ ਗੁਰੂ ਨਾਨਕ ਪਾਤਸ਼ਾਹ ਨੂੰ ਮਰਦਾਨਾ ਕਹਿਣ ਲੱਗਾ, "ਬਾਬਾ, ਭਰਾ ਤੇ ਉਹ ਹੁੰਦਾ ਜਿਹੜਾ ਇੱਕ ਬਾਪ ਦਾ ਪੁੱਤਰ ਹੋਵੇ, ਇੱਕ ਮਾਂ ਦੇ ਪੇਟੋਂ ਜਿਹਨੇ ਜਨਮ ਲਿਆ ਹੋਵੇ।" ਤੇ ਪਾਤਸ਼ਾਹ ਕਹਿਣ ਲੱਗੇ, "ਇਸੇ ਕਰਕੇ ਤੇ ਤੈਨੂੰ ਭਰਾ ਕਹਿ ਰਿਹਾ, ਮੇਰਾ ਤੇ ਤੇਰਾ ਬਾਪ ਏਕ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਇੱਕੋ ਦੇ ਬੱਚੇ ਆ, ਇੱਕੋ ਹੀ ਸਾਡਾ ਬਾਪ ਆ, ਤੂੰ ਸਾਂਝਾ, ਸਾਰੀ ਸ੍ਰਿਸ਼ਟੀ ਦਾ ਬਾਪ ਇੱਕ ਆ।" ਤੇ ਸਭ ਕਹਿੰਦੇ ਨੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰ ਕਹਿੰਦੇ ਨੇ ਸੰਭਾਲ ਕਰਦਾ। ਜਿਵੇਂ ਇੱਕ ਸਿਆਣਾ ਬਾਪ, ਸਿਆਣੀ ਮਾਂ ਆਪਣੇ ਬੱਚਿਆਂ ਦੀ ਸੰਭਾਲ ਕਰਦੀ ਹੈ ਨਾ, ਇਸੇ ਤਰ੍ਹਾਂ ਉਹ ਵੀ ਮਾਂ ਬਾਪ ਵਾਂਗੂ ਆਪਣੇ ਬੱਚਿਆਂ ਦੀ ਸੰਭਾਲ ਕਰਦਾ ਹੈ। ਨਾਨਕ ਨਾਮ ਧਿਆਇਣ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਤੇ ਜਿਹੜੇ ਫਿਰ ਜਪਦੇ ਨੇ ਵਾਹਿਗੁਰੂ ਵਾਹਿਗੁਰੂ, ਨਾਨਕ ਨਾਮ ਧਿਆਇਣ ਤਿਨ ਨਿਜ ਘਰ, ਉਹ ਆਪਣੇ ਨਿਜ ਘਰ ਵਾਸਾ ਕਰ ਲੈਂਦੇ। ਨਿਜ ਘਰ ਮਨ ਦਾ ਜਿਹੜਾ ਘਰ ਹੈ ਨਾ, ਜਿਹਨੂੰ ਕਹਿੰਦੇ ਆ ਥਿਰ ਘਰ ਬੈਸੋ ਹਰ ਜਨ ਪਿਆਰੇ, ਜਿੱਥੇ ਫਿਰ ਦੁੱਖ ਨਹੀਂ, ਜਿੱਥੇ ਕੋਈ ਭੁੱਖ ਨਹੀਂ, ਜਿੱਥੇ ਕੋਈ ਝੋਰਾ ਨਹੀਂ, ਜਿੱਥੇ ਰੋਗ ਨਹੀਂ, ਕੋਈ ਸੋਗ ਨਹੀਂ ਆ। ਨਾਨਕ ਬੱਧਾ ਘਰ ਤਾਂ ਜਿੱਥੇ ਮਿਰਤ, ਜਿੱਥੇ ਮੌਤ ਵੀ ਨਹੀਂ ਆ, ਜਿੱਥੇ ਮਿਰਤ ਨਾ ਜਨਮ ਜਿਹੜਾ, ਜਿੱਥੇ ਜਨਮ ਵੀ ਨਹੀਂ ਆ, ਜਿੱਥੇ ਬੁਢੇਪਾ ਵੀ ਨਹੀਂ, ਕਮਜ਼ੋਰੀ ਵੀ ਨਹੀਂ ਆ। ਗੁਰੂ ਨਾਨਕ ਨੇ ਉੱਥੇ ਘਰ ਬੱਧਾ ਹੈ। ਉਹ ਸੁਰਤ ਦਾ ਘਰ ਆ, ਮਨ ਦਾ ਘਰ ਆ। ਪਾਤਸ਼ਾਹ ਕਹਿੰਦੇ ਨੇ, ਨਾਨਕ ਨਾਮ ਧਿਆਇਣ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜਿਨ੍ਹਾਂ ਨੇ ਨਿਜ ਘਰ ਦੀ ਪ੍ਰਾਪਤੀ ਕਰ ਲਈ, ਭਾਵ ਟਿਕ ਗਏ, ਜਿਹੜੇ ਬਿਲਕੁਲ ਆਪਣੇ ਘਰ ਵਿੱਚ ਟਿਕ ਗਏ, ਜਿੱਥੇ ਜਾ ਕੇ ਭਟਕਣਾ ਹੀ ਨਹੀਂ ਰਹਿ ਜਾਂਦੀ। ਅੱਗੇ ਵੀ ਇੱਕ ਦਿਨ ਬਚਨ ਕੀਤਾ ਸੀ, ਕਹਿਣ ਲੱਗੇ, ਥਿਰ ਮਨ ਰੇ ਥਿਰ ਰਹੋ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ। ਹੁਣ ਬਾਹਰ ਜਾਣ ਨੂੰ ਕਹਿੰਦੇ ਦਿਲ ਹੀ ਨਹੀਂ ਕਰਦਾ। ਬਾਹਰ ਤਾਂ ਤਾਂ ਜਾਈਏ ਜੇ ਘਰ ਵਿੱਚ ਨਾ ਹੋਵੇ। ਹੁਣ ਮਨ ਨੂੰ ਘਰ ਮਿਲ ਗਿਆ। ਹੁਣ ਜਿਹੜਾ ਭਟਕਦਾ ਸੀ ਨਾ, ਕਬਹੂੰ ਜੀਅਰਾ ਊਹ ਵਿਚਰਦਾ, ਕਬਹੂੰ ਜਾਏ ਪਿਆਲੇ, ਹੁਣ ਟਿਕ ਗਿਆ। ਤੇ ਬਾਹਰ ਕਹਿਣ ਲੱਗੇ, ਜਿਨ੍ਹਾਂ ਦਾ ਟਿਕ ਗਿਆ, ਦੁਨੀਆ ਉਹਨਾਂ ਦੇ ਚਰਨਾਂ ਤੇ ਆ ਕੇ ਝੁਕ ਗਈ, ਜਿਹੜੇ ਟਿਕੇ ਨੇ, ਕਿਉਂਕਿ ਉਹਨਾਂ ਕੋਲ ਆਨੰਦ ਆ, ਖੇੜਾ ਏ। ਪੌੜੀ, ਗੁਰੂ ਰਾਮਦਾਸ ਜੀ ਦੇ ਬਚਨ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਸਾਰਾ ਕੁਝ ਤੂੰ ਹੀ ਕਰਨ ਵਾਲਾ ਹੈ, ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ। ਤੇ ਪਾਤਸ਼ਾਹ, ਮੈਨੂੰ ਹੋਰ ਕੋਈ ਨਜ਼ਰ ਹੀ ਵੀ ਨਹੀਂ ਪੈਂਦਾ। ਹੁਣ ਇੱਕ ਹੀ ਆ ਨਾ, ਇੱਕ ਤੇ ਜਾ ਕੇ ਸੁਰਤ ਟਿਕਦੀ ਆ। ਹੁਣ ਕੇਵਲ ਤੂੰ ਆ। ਮੈਂ ਸ਼ੁਰੂ 'ਚ ਹੀ ਬੇਨਤੀ ਕੀਤੀ ਆ ਵੀ ਮਾਰਨ ਵਾਲਾ, ਪਾਲਣ ਵਾਲਾ, ਜਨਮ ਦੇਣ ਵਾਲਾ, ਉਹ ਇੱਕ ਹੀ ਆ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਤੂੰ ਕਾਰਨ ਵੀ ਆਪ ਆ ਤੇ ਕਰਤਾ ਵੀ ਆਪ ਆ। ਔਰ ਜਿਹੜੀ ਕਰਤਾ ਸ਼ਬਦ ਹੈ ਨਾ, ਇਹ ਬੜਾ ਪਿਆਰਾ ਹੈ। 1 ਸਕਿੰਟ ਤੁਹਾਡਾ ਲੈਣਾ ਮੈਂ। ਵੇਖੋ, ਬੱਚਾ ਹੁੰਦਾ ਨਾ ਘਰ, ਤੇ ਬੱਚਾ ਛੋਟਾ ਹੁੰਦਾ ਹੈ, ਹੌਲੀ ਹੌਲੀ ਬੱਚਾ ਵੱਡਾ ਹੁੰਦਾ ਜਾਂਦਾ ਹੈ। ਹੁਣ ਕੌਣ ਉਹਨੂੰ ਵੱਡਾ ਕਰ ਰਿਹਾ? ਆਪਾਂ ਖੁਰਾਕ ਦਿੰਨੇ ਆ, ਖੁਰਾਕ ਲਹੂ ਬਣਦੀ ਆ, ਮਿੱਝ ਬਣਦੀ ਆ। ਹੁਣ ਉਹ ਰੋਟੀ ਤੋਂ ਖੂਨ ਕੌਣ ਬਣਾ ਰਿਹਾ? ਕਰਤਾ ਹੀ ਬਣਾ ਰਿਹਾ ਨਾ, ਆਪ ਹੀ ਬਹਿ ਕੇ ਕਰ ਰਿਹਾ ਨਾ ਸਾਰੀ। ਇਸ ਵਾਸਤੇ ਮੈਂ ਕਹਿਣ ਲੱਗਾ, ਉਹ ਕਰਤਾ ਸਾਰਿਆਂ ਦੇ ਅੰਦਰ ਖੇਡ ਖੇਡ ਰਿਹਾ ਹੈ, ਹਰ ਇੱਕ ਦੇ ਅੰਦਰ। ਤੇ ਪਾਤਸ਼ਾਹ ਕਹਿੰਦੇ, ਕਦੀ ਬੱਚੇ ਵੱਲ ਵੇਖੋ ਤੇ ਕਰਤੇ ਵੱਲ ਧਿਆਨ ਜਾਣਾ ਚਾਹੀਦਾ। ਪਾਤਸ਼ਾਹ, ਤੂੰ ਕਿੰਨਾ ਬੇਅੰਤ ਇਸ ਬੱਚੇ ਦੇ ਅੰਦਰ ਬਹਿ ਕੇ ਇਹਨੂੰ ਵੱਡਾ ਕਰਦਾ ਪਿਆ ਏ, ਇਹਦੀ ਬੁੱਧ ਸਾਰਾ ਕੁਝ ਵਿਕਾਸ ਕਰਦੀ ਪਈ ਹੈ, ਇਹ ਤੂੰ ਹੀ ਕਰਦਾ ਪਿਆ, ਉਹ ਕਰਤਾ ਹੈ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਪਾਤਸ਼ਾਹ, ਮੈਂ ਤੇਰੇ ਤੋਂ ਬਿਨਾਂ ਕੁਝ ਵੀ ਨਹੀਂ, ਜੇ ਤੂੰ ਆ ਤੇ ਜ਼ਿੰਦਗੀ ਦੀ ਖੇਡ ਆ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਉਹਨੇ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਏ, ਆਪੇ ਫੁਨ, ਆਟਾ ਨਹੀਂ ਗੁੰਨਦੇ ਜਿਹਨੇ, ਫੁਨ ਗੋਈ, ਤੇ ਇਹਨੂੰ ਗੋਹਣ ਵਾਲਾ ਭਾਵ ਸਮੇਟਣ ਵਾਲਾ ਵੀ ਆਪ ਆ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਸਭ ਤਾਈ ਸ਼ਬਦ ਤੋਂ ਅਰਥ ਇੱਥੇ ਆ ਹੁਕਮ। ਸਾਰਾ ਉਹਦਾ ਹੀ ਹੁਕਮ ਵਰਤ ਰਿਹਾ ਹੈ। ਜੋ ਕਰਦਾ ਹੈ, ਉਹੀ ਹੁੰਦਾ ਹੈ। ਮਨੁੱਖ ਦੇ ਵੱਸ ਦੀ ਬਾਤ ਨਹੀਂ। ਜੇ ਉਹਦੀ ਗੋਦ ਵਿੱਚ ਬੈਠੇ ਆ, ਉਹਨੇ ਬਿਠਾ ਲਿਆ ਤੇ ਤਾਂ ਬੈਠੇ ਆ। ਕਈ ਵਾਰੀ ਬੰਦਾ ਗੁਰਦੁਆਰੇ ਘਰੋਂ ਕਹਿੰਦਾ ਗੁਰਦੁਆਰੇ ਜਾਣਾ, ਰਸਤੇ 'ਚ ਹੋਰ ਕੋਈ ਕੰਮ ਪੈ ਜਾਂਦਾ, ਹੋਰ ਪਾਸੇ ਨੂੰ ਤੁਰ ਜਾਂਦਾ। ਉਹ ਬਿਠਾਲਦਾ ਤੇ ਤਾਂ ਹੀ ਹੈ ਨਾ। ਪਾਤਸ਼ਾਹ ਕਹਿੰਦੇ ਨੇ, ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਉਹਦਾ ਹੀ ਹੁਕਮ ਵਰਤਦਾ, ਬਾਅਦ ਉਸ ਹੁਕਮ ਨੂੰ ਬੁੱਝ ਲਈਏ, ਹੁਕਮ 'ਚ ਚੱਲੀਏ, ਇਹੀ ਜ਼ਿੰਦਗੀ ਦੀ ਸਫਲਤਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਤੇ ਜਿਹੜੇ ਉਹਦੀ ਗੋਦ ਵਿੱਚ ਆ ਕੇ ਜੁੜਦੇ ਆ ਨਾ ਗੁਰਮੁਖ, ਉਹਨਾਂ ਦੀ ਝੋਲੀ 'ਚ ਵਡਿਆਈ ਆਪ ਹੀ ਪਾਉਂਦਾ ਹੈ। ਕਿਹੜੀ? ਸਿਮਰਨ ਦੀ, ਸੇਵਾ ਦੀ, ਚੰਗੇ ਕਰਮਾਂ ਦੀ, ਮਨੁੱਖਤਾ ਨਾਲ ਪਿਆਰ ਦੀ ਵਡਿਆਈ, ਚੰਗੇ ਗੁਣਾਂ ਦੀ ਕਮਾਈ ਕਰਨੀ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਸਾਰਿਆਂ ਦੀ ਝੋਲੀ 'ਚ ਦਾ, ਕਿਉਂਕਿ ਸਾਰੀਆਂ ਦਾਤਾਂ ਦਾ ਮਾਲਕ ਹੀ ਉਹ ਆਪ ਆ। ਜੋ ਇਹਦੇ ਕੋਲੋਂ ਮੰਗਾਂਗੇ ਨਾ, ਹੁਣ ਆਪਾਂ ਬੱਚਿਆਂ ਵਾਸਤੇ ਕਿਹੜੀ ਚੀਜ਼ ਲਿਆਉਂਦੇ ਆ? ਕਿੰਨਾ ਪਿਆਰ ਆ ਬੱਚਿਆਂ ਦੇ ਨਾਲ, ਸਭ ਤੋਂ ਚੰਗੀ ਚੀਜ਼ ਲੱਭ ਕੇ ਲਿਆਈ ਦੀ। ਸਮਰੱਥਾ ਅਨੁਸਾਰ ਹਰ ਬਾਪ ਇਹ ਕਰਮ ਕਰਦਾ ਹੈ ਕਿ ਆਪਣੇ ਬੱਚੇ ਨੂੰ ਚੰਗੀ ਤੋਂ ਚੰਗੀ ਚੀਜ਼ ਲਿਆ ਕੇ ਦੇਵਾਂ। ਅਗਰ ਬੱਚਾ ਵਿਗੜ ਜਾਏ, ਗਲਤ ਰਾਹ ਤੇ ਪੈ ਜਾਏ, ਤੇ ਬਾਪ ਕਹਿੰਦਾ ਵੀ ਹੁਣ ਮੈਂ ਹੁਣ ਇਹਦੀ ਕੀ ਗੱਲ ਕਰਾਂ ਹੁਣ।
ਅੰਦਰੋਂ ਅਰਦਾਸ ਤੇ ਕਰੇਗਾ, ਪਰ ਓਨਾ ਉਹਦੇ ਅੰਦਰ ਦਰਦ ਨਹੀਂ ਹੋਏਗਾ ਜਦੋਂ ਬੱਚਾ ਬਾਪ ਦੇ ਹੁਕਮ 'ਚ ਚੱਲਦਾ ਸੀ, ਜਿੰਨਾ ਉਦੋਂ ਦਰਦ ਸੀ। ਇਸੇ ਤਰ੍ਹਾਂ ਜਦੋਂ ਉਹਦੇ ਹੁਕਮ 'ਚ ਰਵਾਂਗੇ ਨਾ, ਫਿਰ ਉਹ ਇਦਾਂ ਹੀ ਦਰਦ ਮਹਿਸੂਸ ਕਰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ, ਉਹ ਫਿਰ ਬੂਹੇ ਖੋਲ੍ਹਦਾ ਹੈ। ਜਦੋਂ ਸਿਆਣਾ ਪੁੱਤ ਹੋ ਜਾਂਦਾ ਨਾ, ਤੇ ਬਾਪ ਕਹਿੰਦਾ, "ਪੁੱਤ ਹੁਣ ਆਹ ਲੈ, ਮੈਂ ਜ਼ਿੰਮੇਵਾਰੀ ਕੀ ਸਾਂਭਣੀ, ਹੁਣ ਤੂੰ ਸਾਂਭ।" ਉਹ ਕੁੰਜੀ ਦੇ ਦਿੰਦਾ ਹੈ ਵੀ ਆਹ ਲੈ, ਹੁਣ ਸਾਰਾ ਭਾਰ ਹੁਣ ਤੂੰ ਚੁੱਕ, ਆਹ ਹੁਣ ਖਜ਼ਾਨੇ ਦੀ ਚਾਬੀ ਤੇਰੇ ਕੋਲ, ਕੰਮ ਕਾਰ ਦੀ ਚਾਬੀ ਹੁਣ ਤੂੰ ਸਾਂਭ। ਇਸੇ ਤਰ੍ਹਾਂ ਹੀ ਰੱਬ ਆਪਣੇ ਪਿਆਰਿਆਂ ਦੀ ਝੋਲੀ 'ਚ ਫਿਰ ਉਹ ਕੁੰਜੀ ਪਾ ਦਿੰਦਾ ਹੈ ਸਿਫਤ ਸਲਾਹ ਦੀ, ਹੁਣ ਵੰਡੀ ਜਾਓ ਤੁਸੀਂ। ਹੁਣ ਰੱਬ ਦੇ ਪਿਆਰੇ ਹੀ ਵੰਡ ਰਹੇ ਨੇ, ਕੋਈ ਕਿਸੇ ਕਾਰ 'ਚ ਲਾਇਆ, ਕੋਈ ਕਿਸੇ ਕਾਰ 'ਚ ਲਾਇਆ। ਤੇ ਅਖੀਰਲੀਆਂ ਪੰਕਤੀਆਂ 'ਚ ਪਾਤਸ਼ਾਹ ਫਿਰ ਉਹੀ ਗੱਲ ਕਹਿ ਰਹੇ ਨੇ, ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰੂ ਦੇ ਰਾਹੀਂ ਇਹ ਦਾਤ ਝੋਲੀ 'ਚ ਪੈਂਦੀ ਆ। ਗੁਰੂ ਦੀ ਗੋਦ ਵਿੱਚ ਬੈਠੇ ਆ, ਕੁਝ ਗੁਰੂ ਨੂੰ ਭੇਟਾ ਕਰਨ ਜੋਗਾ ਨਹੀਂ, ਬਸ ਇੰਨਾ ਹੀ ਆਖੀਏ, ਧੰਨ ਗੁਰੂ ਗ੍ਰੰਥ ਸਾਹਿਬ ਤੁਸੀਂ ਧੰਨ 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 ਗੁਰ ਸੋਈ। ਪਾਤਸ਼ਾਹ ਤੁਸੀਂ ਧੰਨ ਹੋ, ਜਿਨ੍ਹਾਂ ਨੇ ਧੰਨ ਕਹਿ ਦਿੱਤਾ, ਤੂੰ ਉਹਨਾਂ ਦੇ ਵੀ ਜਨਮ ਮਰਨ ਕੱਟ ਦਿੱਤੇ। ਤੂੰ ਵੱਡੀ ਵਡਿਆਈ ਦਾ ਮਾਲਕ ਹੈ। ਆਪ ਜੀ ਰਹਿਮਤ ਕਰੋ, ਆਪਣੇ ਚਰਨ ਕਮਲਾਂ ਦਾ ਪਿਆਰ, ਨਾਮ ਬਾਣੀ ਦਾ ਪਿਆਰ ਬਖਸ਼ਿਸ਼ ਕਰੋ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ੋ। ਬਾਣੀ ਦਾ ਭਾਵ ਹਿਰਦੇ 'ਚ ਵਸਾਓ, ਬਾਣੀ ਅਨੁਸਾਰ ਜੀਵਨ ਜਾਚ ਬਖਸ਼ਿਸ਼ ਕਰੋ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ੋ ਜੀ। ਆਓ ਆਪਣੇ ਭਲੇ ਲਈ, ਆਪਣੇ ਬੱਚਿਆਂ ਦੇ ਭਲੇ ਲਈ, ਸਾਰੀ ਦੁਨੀਆ ਦੇ ਭਲੇ ਲਈ, ਇਸ ਸਥਾਨ ਦੀ ਚੜ੍ਹਦੀ ਕਲਾ ਲਈ, ਇੱਥੋਂ ਦੀ ਮੈਨੇਜਮੈਂਟ ਦੀ ਚੜ੍ਹਦੀ ਕਲਾ ਲਈ, ਇੱਥੇ ਦੇ ਸੇਵਾਦਾਰਾਂ ਦੀ ਚੜ੍ਹਦੀ ਕਲਾ ਲਈ, ਸਾਰੇ ਰਲ ਕੇ ਪੰਜ ਵਾਰਾਂ ਗੁਰਮਤਿ ਦਾ ਜਾਪ ਜਪੀਏ, ਫਿਰ ਸਮਾਪਤੀ ਹੈ। ਸਾਰੇ ਕਿਰਪਾ ਕਰੋ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।